ਤੁਹਾਨੂੰ ਦੀਪਕ ਜਨਾਰਥਲ ਨਜ਼ਰ ਨਹੀਂ ਆਉਂਦਾ। ਤੁਹਾਡਾ ਮਸਲਾ ਕੀ ਲੈ ਦੇ ਕੇ ਬੱਬੂ ਤੇ ਚਲੇ ਜਾਂਦੇ ਹੋ ਜਾਂ ਉਹਦੇ ਬਾਵੇ ਤੇ ਚਲੇ ਜਾਓਗੇ? ਆਹੀ ਪ੍ਰੋਬਲਮ ਹੈ। ਅਸੀਂ ਫੋਟੋਆਂ 'ਚ ਇੰਟਰਸਟਡ ਹੈ, ਅਸੀਂ ਸਿਲੈਕਟ। ਮੈਂ ਤੁਹਾਡੀ ਗੱਲ ਸਮਝ ਗਿਆ ਹੈ।
ਹੋ ਜਾਂਦਾ ਕਿ ਕੀ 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 ਬੱਬੂ ਮਾਨ ਸਾਹਿਬ ਹੁਣ ਇੰਟਰਸਟਿਡ ਨਹੀਂ ਰਹੇ ਰਾਜਨੀਤੀ 'ਚ?
ਦੱਸ ਦਿਓ ਪੂਰਾ।
ਕਿਉਂਕਿ ਜੇ ਆਉਂਦੇ ਨੇ ਤਾਂ ਬਹੁਤ ਵੱਡੀ ਨੌਜਵਾਨੀ ਉਹਨਾਂ ਦੇ ਨਾਲ ਜੁੜਦੀ ਤਾਂ ਹੈ ਨਾ ਕਿਤੇ।
ਮੈਨੂੰ ਦੁੱਖ ਦੀ ਗੱਲ ਹੀ ਹੈ, ਜਦ ਕਿ ਮੇਰਾ ਉਹ ਦੋਸਤ ਹੈ, ਕਿ ਨੌਜਵਾਨੀ ਉਹਦੇ ਆਉਣ ਨਾਲ ਆਊਗੀ, ਮੁੱਦਿਆਂ ਨਾਲ ਨਹੀਂ ਆਊਗੀ, ਤਾਂ ਲਾਹਨਤ ਦੀ ਗੱਲ ਹੈ। ਆਮ ਸੌਰੀ, ਫਿਰ ਐਪ ਜੀ ਨੌਜਵਾਨੀ ਨਹੀਂ ਚਾਹੀਦੀ। ਮੈਨੂੰ ਇਹ ਦੱਸੋ, ਪਹਿਲੀ ਗੱਲ ਤਾਂ ਪੋਲਿਟਿਕਸ ਚ ਕਦੋਂ ਆ ਰਿਹਾ ਸੀ?
ਇੱਥੇ ਸਵਾ ਕਰੋੜ ਪੱਤਰਕਾਰ ਤੇ ਸਵਾ ਕਰੋੜ ਬੁਲਾਰਾ ਏ। ਬੁੱਧੀਜੀਵੀ ਗੁੰਮ ਹੋ ਗਏ, ਬਿੱਜੂਆਂ ਦਾ ਟੋਲਾ ਭਾਰਾ ਏ। ਬਹੁਤੇ ਖਬਰੀ ਵੀ ਅੱਜ ਕੱਲ ਅੱਡੇ ਬਣੇ ਕਲੇਸ਼ ਦੇ। ਅਕਲ ਵੀ ਹੂਣੇ ਵੀ ਮਿੱਤਰੋ ਚੋੜੀ ਬਹਿ ਗਏ ਦੇਸ਼ ਦੇ।